ਸ਼ਿੰਦੀ, ਵਧੀਆ ਹੋ ਗਿਆ ਤੂੰ ਮੇਰੇ ਨਾਲ ਵਿਆਹ ਦੇਖਣ ਆ ਗਈ ਹਨਾ।
ਹੋਰ ਪੂਰੀਆਂ ਰੌਣਕਾਂ ਲਾ ਕੇ ਆਵਾਂਗੇ।
ਦੇਖੀ, ਭੂਆ ਤਾਂ ਪੂਰੀ ਖੁਸ਼ ਹੋ ਜੂਗੀ ਆਪਾਂ ਨੂੰ ਦੇਖ ਕੇ। ਮੈਨੂੰ ਦੇਖ ਕੇ ਤਾਂ ਹੋਣਾ ਹੀ ਹੋਣਾ, ਤੈਨੂੰ ਦੇਖ ਕੇ ਵੱਧ ਹੋ ਜੂਗੀ ਵੀ ਵਧੀਆ ਕੁੜੀਆਂ ਚਿੜੀਆਂ ਆਈਆਂ ਨੇ ਵਿਆਹ 'ਚ।
ਹਾਂ ਕੰਜਰ, ਅੱਜ ਤੁਸੀਂ ਕਿੱਧਰ ਹੋਏ?
ਉਹ ਤੂੰ ਕਿੱਧਰ?
ਮੈਂ ਤਾਂ ਭਰਪੂਰ ਡਾਕਟਰ ਦੇ ਦਵਾਈ ਲੈਣ ਚੱਲਿਆ।
ਉਹੀ ਦਵਾਈ ਅਸੀਂ ਲੈਣ ਜਾਂਦੇ ਆ।
ਉਹ ਦਵਾਈ ਤਾਂ ਤੁਹਾਡੇ ਹਜਮ ਨਹੀਂ ਆਉਣੀ।
ਵਾਹ ਉਹ ਬਾਈ ਤੇਰੇ, ਇਹ ਤਾਂ ਭੁੱਲ ਜਾ ਤੂੰ ਜਿਹੜੀਆਂ ਗੱਲਾਂ ਤੂੰ ਖੋਪੜ ਚ ਲਈ ਫਿਰਦਾ ਨਾ, ਅਸੀਂ ਉਹੋ ਜਿਹੀਆਂ ਬੀਸੀਆਂ ਗੱਲਾਂ ਨੌਹਾਂ ਚ ਲਈ ਫਿਰਦੇ ਆ।
ਮੇਰੀ ਇੱਕ ਗੱਲ ਸੁਣ ਲਓ, ਜਿੱਧਰੋਂ ਆਇਆ ਨਾ ਉਧਰੋਂ ਉਵੇਂ ਹੀ ਮੁੜ ਜਾਓ, ਨਹੀਂ ਕਿਤੇ ਦਵਾਈ ਮੈਂ ਨਾ ਦੇ ਦਾਂ ਤੁਹਾਨੂੰ ਇੱਥੇ।
ਹਾਂ, ਇਹ ਤਾਂ ਭੁੱਲ ਜਾ ਬਾਈ ਤੂੰ।
ਮੈਨੂੰ ਲੱਗਦਾ ਗਲਤ ਫਹਿਮੀ ਚ ਹੀ ਤੁਰਿਆ ਫਿਰਦਾ ਸੱਜਣਾ ਤੂੰ।
ਹਾਂ,
ਤੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਖਪਾਤੇ, ਸਾਰਾ ਪਿੰਡ ਜਾਣਦਾ ਸਾਨੂੰ।
ਚੱਲ ਫਿਰ ਐਂ ਕਰੋ,
ਚਾਹ ਨਾਲ ਆਂਡਾ ਦੇ ਦੇਣੇ ਆ ਬਾਈ ਅਸੀਂ।
ਐਂ ਕਰੋ ਫਿਰ ਮਗਰ ਆਈ ਜਾਓ ਤੁਸੀਂ, ਦੇਖਦੇ ਆ ਫਿਰ
ਕੋਈ ਗੱਲ ਨਹੀਂ ਫਿਰ, ਭਾਜਦਿਆਂ ਨੂੰ ਬਾਹਣ ਤਾਂ ਇੱਕੋ ਜਿੱਕੀ ਹੁੰਦੇ ਨੇ।
ਤੇਰੇ ਖਾਤਰ ਹੀ ਆ। ਮੇਰਾ ਸਾਲਾ ਆਹ ਲੰਬੂ ਜਿਹਾ ਯਾਰ ਊਂ ਹੀ ਵਿਚੜੀ ਜਾਂਦਾ। ਗੱਲ ਤਾਂ ਆਪਣੇ ਦੋਨੇ ਭਰਾਵਾਂ ਦੀ ਤਾਂ ਬਣੀ ਪਈ ਆ।
ਮੈਨੂੰ ਐ ਲੱਗਦਾ ਬਾਈ ਇਧਰਲਾ ਕੰਮ ਤਾਂ ਮਗਰੋਂ ਕਰਨਾ ਪਊ, ਇਹਦੇ ਵਾਲਾ ਕੰਡਾ ਪਹਿਲਾਂ ਕੱਢਣਾ ਪਊ।
ਹਾਂ, ਓਏ ਗੱਲ ਆਏ ਆ, ਕੱਢ ਤਾਂ ਤੈਨੂੰ ਪਤਾ ਬੈਲੀ ਤਾਂ ਮੈਂ ਪਹਿਲਾਂ ਤੋਂ ਰਿਹਾ, ਸਾਲੇ ਨੂੰ ਮੈਂ ਮਾਰ ਤਾਂ ਹੁਣ ਦੇਵਾਂ।
ਹਾਂ
ਓਏ ਮਾਹੇ ਤੇਰੀ ਭਾਬੀ ਰੋਊ ਜਿਹੜੀ ਬਣੂਗੀ।
ਸਹੀ ਗੱਲ ਹੈ। ਚੱਲ ਓਏ, ਉਹ ਕੁੜੀਆਂ ਵੀ ਕਿਤੇ ਅੱਗੇ ਨਾ ਲੰਘ ਜਾਣ, ਚੱਲ ਮਗਰੀ ਚੱਲ ਗਏ ਉਹਦੇ।
ਆਪਾਂ ਦੇਖ ਤਾਂ ਲਈਏ ਕਿੰਨਾ ਦੇ ਆਈਆਂ।
ਚੱਲ
ਇਹਦਾ ਤਾਂ ਕੰਡਾ ਮੈਂ ਇਕੱਲਾ ਹੀ ਕੱਢ ਦੂੰਗਾ, ਤੂੰ ਫਿਕਰ ਕਿਹੜੀ ਗੱਲ ਦਾ ਕਰਦਾ?
ਬਸ ਠੀਕ ਹੈ, ਉਹੀ ਤਾਂ ਗੱਲ ਹੈ।
ਜੱਸਾ ਕਹਿੰਦੇ ਆ ਤੇਰੇ ਯਾਰ ਨੂੰ।
ਬਸ ਫਿਰ ਚੱਕ ਦਿਆਂਗੇ ਫੱਟੇ।
ਹਾਂ
ਦੀਦੀ, ਇਹ ਕਿਹੋ ਜਿਹਾ ਪਿੰਡ ਆ?
ਮੈਨੂੰ ਤਾਂ ਆਪ ਬੇਕਾਰ ਜਿਹੀ ਲੱਗਦਾ ਪਿੰਡ, ਅੱਕ ਝੁੱਡੂ ਜਿਹਾ ਇੱਕ ਪਿੱਛੇ ਤੁਰਿਆ ਆਉਂਦਾ। ਨਾਲੇ ਭੂਆ ਦੱਸਦੀ ਹੁੰਦੀ ਆ, ਕਹਿੰਦੀ ਸਾਡਾ ਤਾਂ ਛੜਿਆਂ ਦਾ ਪਿੰਡ ਆ। ਤਾਂ ਹੀ ਮੈਂ ਡਰਦੀ ਇਸ ਪਿੰਡ 'ਚ ਮੈਂ ਤਾਂ ਕਦੇ ਆਈ ਨਹੀਂ, ਪਹਿਲੀ ਵਾਰ ਆਈ ਆ, ਉਹ ਵੀ ਵਿਆਹ ਕਰਕੇ।
ਕਿਹਦੇ ਜਾਣਗੀਆਂ ਯਾਰ ਇਹ, ਕਿਹਦੇ ਆਈਆਂ ਹੋਈਆਂ? ਚੱਲ ਆਪਾਂ ਪਿੱਛੇ ਹੀ ਰਹਿ, ਪਤਾ ਲੱਗ ਜੂ ਕਿੱਧਰ ਜਾਂਦੀਆਂ।
ਲੈ ਬਾਈ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਜਦੋਂ ਨੂੰ ਕੋਈ ਗੱਲ ਗੁੱਲੀ ਦਣ ਪੈਣ ਲੱਗਦੀ ਹੈ ਨਾ, ਉਦੋਂ ਨੂੰ ਇਹੋ ਜਿਹਾ ਵਿੱਚ ਆ ਜਾਂਦਾ।
ਹਾਂ,
ਆਹ ਲੈ ਹੁਣ ਚੰਗਾ ਭਲਾ ਤਾਂ ਕਾਲਜ ਪੜ੍ਹਦਾ ਤੇ ਪੰਗੇ ਆਪਣੇ ਨਾਲ ਲੈਂਦਾ।
ਮੇਰੀ ਗੱਲ ਸੁਣ ਲਾ ਛੋਟੇ ਭਾਈ, ਤੈਨੂੰ ਮੇਰੇ ਗੁੱਸੇ ਦਾ ਪਤਾ ਹੀ ਆ।
ਹਾਂ
ਉਦੋਂ ਦੇਖ ਉਹਨਾਂ ਦੋਨਾਂ ਨੂੰ ਲੈ ਗਿਆ ਮੈਂ ਤਾਂ, ਆਪਣੇ ਬਾਪੂ ਵਰਗੇ ਹੈਗੇ ਸੀ ਉਦੋਂ, ਬੋਰ ਤੇ ਲੈ ਗਿਆ ਦੋਨਾਂ ਨੂੰ ਚੱਕ ਕੇ।
ਅੱਛਾ, ਹਾਂ
ਭਰਾਵਾ ਲੈ ਗਿਆ ਤੇ ਮਾਰਨ ਚੀਕਾਂ, ਮੇਰੇ ਸਾਲੇ ਦੀ ਇੱਕ ਦੀ ਤਾਂ ਲੱਤ ਵੱਢੀ ਪਹਿਲਾਂ, ਉਹ ਮਾਰਨ ਚੀਕਾਂ, ਮਾਂ ਛੱਡਦਾ ਮੈਂ ਵੀ ਨਹੀਂ, ਮੈਨੂੰ ਵੀ ਜੱਸਾ ਕਹਿੰਦੇ ਆ।
ਹੂੰ ਆਹੋ ਹਾਂ,
ਇੰਨੇ ਇੰਨੇ ਕਰਕੇ ਵੱਡੇ। ਇਹ ਤਾਂ ਮੇਰਾ ਸਾਲਾ ਵਿੰਗੜ ਜਿਹਾ ਹੈ ਕੀ ਚੀਜ਼ ਤਾਂ ਮਾਂ ਹਜੇ ਪਿਆ ਕਰੇ ਉਹ ਗੰਡਾਸਾ ਜਿਹਦੇ ਨਾਲ ਉਹ ਦੋਨੇ ਵੱਡੇ ਸੀ।
ਆ ਢਾਈ ਹੱਡੀਆਂ ਨੇ ਇਹਦੇ ਚ।
ਛੱਡਦਾ ਮੈਂ ਇਹਨੂੰ ਵੀ ਨਹੀਂ। ਛੋਟੇ ਭਰਾ ਤੂੰ ਪਰਵਾਹ ਨਾ ਕਰ, ਤੂੰ ਵਿਆਹ ਦੀਆਂ ਤਿਆਰੀਆਂ ਕਰ, ਖਾ ਜੂ ਇਹਨਾਂ ਨੂੰ।
ਬਸ
ਮੇਰਾ ਤਾਂ ਬੜਾ ਰੋਬ ਆ, ਪਰਵਾਹ ਨਾ ਕਰ, ਇਹਦਾ ਕੀ ਬੋਲ ਜੂ।
ਉਹ ਮੈਨੂੰ ਇਹਦਾ ਨਹੀਂ ਪਤਾ ਲੱਗਦਾ, ਉਹ ਮਾਂ ਦਾ ਪੁੱਤ ਹੋਰ ਹੀ ਪਟਲ ਮਾਰੀ ਜਾਂਦਾ। ਕਿਹੜਾ ਇਹਨੇ ਬੰਦਾ ਮਾਰਤਾ? ਮੈਨੂੰ ਪਤਾ ਇਹਨੇ ਕਦੇ ਕੁੱਤੇ ਤੇ ਡਲਾ ਨਹੀਂ ਮਾਰਿਆ। ਅੱਛਾ, ਉਹ ਇਹ ਤਾਂ ਆਪਣੇ ਵਾਲੇ ਚਾਚੇ ਕੇ ਆਈਆਂ ਓਏ।
ਉਹ ਮੈਂ ਕੀ ਪੁੱਛਦਾ, ਜਮਾ ਰੱਬ ਨੇ ਸੁਣ ਲਈ।
ਉਹ ਵਿਆਹ ਕਰਕੇ ਆਈਆਂ ਬਾਈ।
ਆਪਾਂ ਤਾਂ ਪ੍ਰੀਹੇ ਵੀ ਪੱਕੇ ਆ, ਦਸ ਦਿਨ ਇੱਥੇ।
ਲੈ ਮੇਨ ਕੰਮ ਤਾਂ ਆਪਣਾ ਹੀ ਹੈ।
ਕਿਆ ਬਾਤ ਹੈ।
ਆ ਆ ਸੁੱਕ ਲੱਕੜੇ ਨੂੰ ਤਾਂ ਆਪਾਂ ਹਟਾ ਦਿਆਂਗੇ ਵਿੱਚੋਂ।
ਇਹਦੀ ਤਾਂ ਨਾ ਜ਼ਿੰਮੇਵਾਰੀ ਤੂੰ ਮੇਰੇ ਤੇ ਛੱਡ ਦੇ।
ਬਸ ਠੀਕ ਹੈ ਵੱਡੇ ਭਾਈ, ਲੈ ਹੁਣ ਇਹਦਾ ਕੰਮ ਤਾਂ ਤੂੰ ਕਰਨਾ ਹੈ।
ਇਹ ਮਹਾ ਗਲੀ ਚੋਂ ਲੰਘਣੋਂ ਹਟਾ ਦੂੰ, ਚੱਲ ਕੇ ਰਾਂ ਆਪਾਂ ਦੇਖੀਏ।
ਚੱਲ ਫਿਰ।
ਮੈਂ ਕਿੱਧਰ ਆ? ਉਰੇ ਆ ਪੁੱਤ, ਆ ਜਾ, ਬਹਿ ਕੇ ਰਾਏ ਸਲਾਹ ਕਰੀਏ ਕੋਈ। ਦਿਨ ਤਾਂ ਥੋੜੇ ਹੀ ਰਹਿੰਦੇ ਨੇ ਸਾਰੇ, ਪੰਦਰਾਂ ਕੁ ਦਿਨ ਹੀ, ਸਾਰੇ ਪੰਦਰਾਂ ਕੁ ਦਿਨ ਹੀ ਰਹਿ ਗਏ।
ਹਾਂ
ਤੇ ਨਾਲੇ ਤੱਕ ਨਾ ਤੂੰ ਆੜ੍ਹਤੀਏ ਨਾਲ ਗੱਲਬਾਤ ਕਰਿਆ ਸਾਰੀ ਆਪਣੀ ਫਸਲਵਾੜੀ ਦੀ, ਠੀਕ ਹੈ ਨਾ?
ਹੂੰ।
ਤੇ ਨਾਲੇ ਪੈਸੇ ਫੜ ਲਿਆ, ਨਿੱਕਾ ਮੋਟਾ ਸਾਰਾ ਸਮਾਨ ਖਰੀਦਾਂਗੇ ਭਾਈ, ਹੁਣ ਤੋਂ ਖਰੀਦਾਂਗੇ ਹੌਲੀ ਹੌਲੀ, ਉਦੋਂ ਤੱਕ ਫੇਰ ਹੀ ਖਰੀਦਿਆ ਜਾਊਗਾ।
ਹਾਂ, ਉਹ ਤਾਂ ਮੈਂ ਜਾ ਆਉਂਗਾ, ਫੜ ਲਿਆਊਂ ਪੈਸੇ ਤਾਂ।
ਹਾਂ, ਤੇ ਨਾਲੇ ਉਹ ਅੱਜ ਤੇਰੇ ਮਾਮੇ ਦੀਆਂ ਕੁੜੀਆਂ ਆ ਜਾਣਗੀਆਂ।
ਆਉਣਗੀਆਂ ਅੱਜ?
ਹਾਂ, ਅੱਜ ਆਉਣਗੀਆਂ। ਉਹ ਕਹਿੰਦੀਆਂ ਸੀ ਸਾਨੂੰ ਉਹ ਪੇਪਰ ਪੂਪਰ ਉਹਨਾਂ ਦੇ ਹੋ ਗਏ, ਉਹ ਕਹਿੰਦੇ ਸੀ ਲਾ ਆਵਾਂਗੇ ਅਸੀਂ ਵੀ ਮਹੀਨਾ ਵੀਹ ਦਿਨ ਲਾ ਜਾਂਗੇ ਭੂਆ, ਤੇਰੇ ਨਾਲ ਸਾਰਾ ਕੰਮ ਕਰਾ ਆਵਾਂਗੇ।
ਅੱਛਾ, ਆਹੋ, ਚੱਲ ਸੋ ਹੋ ਜੂਗਾ।
ਤੇ ਉਹ ਤਾਂ ਹੁਣ ਤੇਰੀ ਭੂਆ ਕੋਲੇ ਗਈ ਆ ਹਲੇ, ਆਪਣੀ ਉਹ ਕੁੜੀ ਤਾਂ ਚਾਰ ਪੰਜ ਦਿਨ ਲਾਊਗੀ ਉੱਥੇ।
ਚਲ ਉਹਨੂੰ ਤਾਂ ਮੈਂ ਲਿਆਊਂ ਫਿਰ ਛੱਡ ਕੇ ਜਾ।
ਹਾਂ, ਫਿਰ ਤੂੰ ਲੈ ਆਈ ਵਿੱਚ ਦੀ, ਠੀਕ ਹੈ?
ਹੂੰ।
ਤੇ ਬਸ ਤੂੰ ਆੜ੍ਹਤੀਏ ਦੇ ਜਾ, ਸਾਰਾ ਹਿਸਾਬ ਕਿਤਾਬ ਕਰਕੇ ਮੈਨੂੰ ਦੱਸ ਦੀ ਸਾਰਾ, ਤੇ ਫਿਰ ਆਪਾਂ ਸਾਰਾ ਸਮਾਨ ਖਰੀਦ ਲਾਂਗੇ ਨਿੱਕਾ ਮੋਟਾ ਜਿੰਨਾ ਵੀ ਹੋਇਆ।
ਹਾਂ ਹਾਂ।
ਫਿਰ ਵਿਆਹ ਦੇ ਦਿਨਾਂ ਬੱਜੇ ਦਿਨਾਂ ਦਾ ਕੀ ਹੁੰਦਾ, ਉਹਦੀ ਆ ਜਾਂਦੇ ਨੇਗੇ।
ਫਿਰ ਮੈਂ ਜਾ ਹੀ ਆਉਣਾ।
ਜਾਂ ਜਾਇਆ ਆੜ੍ਹਤੀਏ ਦਾ ਜਾਇਆ, ਹਿਸਾਬ ਕਰਿਆ।
ਹੋਰ ਕਰਿਆ ਆਉਣਾ ਹਿਸਾਬ।
ਹੋਰ ਚੰਗਾ।
ਲਓ ਮੈਨੂੰ ਬੈਗ ਫੜਾ ਦਿਓ।
ਚੱਲ ਕੋਈ ਨਾ, ਹੁਣ ਤਾਂ ਬਸ ਘਰ ਆ ਗਿਆ। ਲੈ ਭੂਆ ਤਾਂ ਸਾਹਮਣੇ ਹੀ ਬੈਠੀ ਆ।
ਨਹੀਂ ਮੈਂ ਸਦਕੇ ਜਾਵਾਂ, ਆ ਗਈਆਂ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਹੋਰ ਦੱਸੋ?
ਠੀਕ ਆ, ਵਧੀਆ ਭੂਆ।
ਬਹਿ ਜਾਓ, ਬਹਿ ਜਾਓ। ਮੈਂ ਪਾਣੀ ਵਧੀਆ ਹੈ, ਤੁਸੀਂ ਦੱਸੋ?
ਹੋਰ ਸੁਣਾ ਕਿਵੇਂ ਆ?
ਬਹਿ ਜਾਓ। ਕੋਈ ਤਕਲੀਫ ਤਾਂ ਨਹੀਂ ਹੋਈ ਆਉਂਦੀਆਂ ਨੂੰ ਰਾਹ 'ਚ?
ਤਕਲੀਫ ਤਾਂ ਨਹੀਂ ਹੋਈ ਭੂਆ, ਪਰ ਤੁਹਾਡੇ ਪਿੰਡ ਤਾਂ ਛੜੇ ਵਾਲੇ ਆ।
ਹੈਂ? ਛੋੜੇ ਸਾਡੇ ਪਿੰਡ 'ਚ ਕਿੱਥੋਂ ਆ ਗਏ ਕੁੜੀ ਛੱਡ?
ਤੁਸੀਂ ਕਹਿੰਦੇ ਤਾਂ ਹੁੰਦੇ ਸੀ ਵੀ ਛੜੇ ਵਾਲੇ ਨੀ।
ਹਾਂ, ਆਏ ਤਾਂ ਹੁਣ ਇੱਕ ਦੋ ਹੁੰਦੇ ਨੇ ਘਰਾਂ 'ਚ।
ਮੈਂ ਤੁਹਾਨੂੰ ਸੁਣਿਆ ਸੀਗਾ ਮੰਮੀ ਨਾਲ ਗੱਲਾਂ ਕਰਦੀ ਨੂੰ, ਜਦੋਂ ਕਹਿੰਦੀ ਸੀ ਭੈਣੇ ਸਾਡੇ ਪਿੰਡ ਨਾ ਆਇਓ, ਸਾਡੇ ਪਿੰਡ ਤਾਂ ਛੜੇ ਨੇਗੇ।
ਹਾਂ,
ਇੱਥੇ ਦੋ ਤਿੰਨ ਸੱਚੀ ਫਿਰਦੇ ਸੀ, ਅਸੀਂ ਤਾਂ ਮਸਾਂ ਘਰ ਲਿਆ ਭੂਆ।
ਉਹ ਤਾਂ ਉਹੀਆਂ ਦੇਖ ਕੇ ਤੁਹਾਡੇ ਮਗਰ ਲੱਗ ਗਏ ਹੋਣਗੇ। ਆ ਦੋ ਤਾਂ ਸਾਡੇ ਘਰਾਂ 'ਚ ਹੀ ਮੁੰਡੇ ਨੇ, ਉਹੀ ਹੋਣਗੇ।
ਅੱਛਾ, ਪਤਾ ਨਹੀਂ ਭੂਆ।
ਪਰ ਹੁਣ ਛੜੇ ਵੀ ਕੁਮਾਰੇ ਵੀ ਹੋ ਸਕਦੇ ਨੇ, ਛੜੇ ਥੋੜੀ ਹੋ ਸਕਦੇ ਨੇ।
ਹਾਂ ਭੂਆ, ਅਸੀਂ ਕਿਹੜਾ ਨਾਲ ਜਾਣਦੇ ਆ, ਚੱਲ ਉਹਨਾਂ ਨੂੰ। ਹੋਰ ਦੱਸ ਭੂਆ ਕਿਵੇਂ ਆਪਣਾ?
ਭੂਆ, ਇੰਨੇ ਸਫ਼ਰ ਚ ਆ ਕੇ ਨਾ ਮੇਰਾ ਸਿਰ ਦੁਖਣ ਲੱਗ ਗਿਆ।
ਆ ਅੱਛਾ, ਕੋਈ ਨਾ।
ਹੋਰ ਅਸੀਂ ਤਾਂ ਮਸਾਂ ਬਾਟ ਵੀ ਸਾਨੂੰ ਤਾਂ ਇੰਨੀ ਲੰਬੀ ਲੱਗੀ।
ਨਹੀਂ, ਐਵੇਂ ਲੱਗਦਾ ਹੈ ਤੁਹਾਡਾ ਸਾਡਾ ਥੋੜਾ ਜਿਹਾ ਦੂਰ ਪੈ ਜਾਂਦਾ।
ਅਹ ਭੂਆ, ਵਿਆਹ ਦੀਆਂ ਤਿਆਰੀਆਂ ਦੱਸ ਕਿਵੇਂ ਚੱਲ ਰਹੀਆਂ?
ਹੂੰ, ਵਿਆਹ ਦੀਆਂ ਤਿਆਰੀਆਂ ਵਧੀਆ ਚੱਲ ਰਹੀਆਂ ਨੇ। ਹੁਣ ਤੁਸੀਂ ਆ ਕੇ ਆਪੇ ਤਿਆਰੀਆਂ ਕਰ ਲਿਓ, ਮੈਨੂੰ ਕੀ ਫਿਕਰ ਹੈ।
ਚੱਲ ਕੋਈ ਗੱਲ ਨਾ, ਫਿਕਰ ਕਰਨ ਦੀ ਲੋੜ ਵੀ ਨਹੀਂ ਭੂਆ, ਸਾਡੇ ਹੁੰਦੇ ਦੇਖੀ ਵਿਆਹ 'ਚ ਪੂਰੀਆਂ ਰੌਣਕਾਂ ਲਾ ਦੇਣੀਆਂ ਸੀ।
ਹਾਂ,
ਤੇ ਆ ਸਿਰ ਸੁਰ ਵੀ ਦੁਖਣੋਂ ਹਟ ਹੀ ਜਾਊਗਾ।
ਚੱਲ ਚੰਗਾ। ਉਹ ਤਾਂ ਹਟ ਹੀ ਜਾਂਦਾ ਹੁੰਦਾ ਵਿਆਹਾਂ 'ਚ ਸਿਰ ਦੁਖਣੋਂ ਤਾਂ।
ਹਾਂ, ਤੇ ਗਿੰਦਰ ਵੀਰਾ ਕਿੱਧਰ ਗਿਆ?
ਉਹ ਮ, ਅੱਜ ਮੰਡੀ ਗਿਆ ਆ, ਹੁਣੀ ਭੇਜੇ ਤੁਹਾਡੇ ਮੂਹਰੇ ਮੂਹਰੇ। ਮੈਂ ਕਿਹਾ ਚੱਲ ਆੜਤੀਆਂ ਦੇ ਜਾਇਆ ਤੇ ਮੈਂ ਹਿਸਾਬ ਕਿਤਾਬ ਕਰਿਆ।
ਅੱਛਾ। ਚੱਲ।
ਉਹ ਆਪਣੀ ਗੁੜੀਆ ਰਾਣੀ ਤਾਂ ਇੱਥੇ ਹੈ ਨਹੀਂ, ਆਪਦੀ ਭੂਆ ਕੋਲੇ ਗਈ ਹੋਈ ਹੈ। ਤੁਸੀਂ ਆਪਦੀ ਭੂਆ ਕੋਲੇ ਆ ਗਈਆਂ, ਉਹ ਆਪਦੀ ਭੂਆ ਕੋ- ਕੋਲੇ ਵਗ ਗਈ।
ਲੈ ਭੂਆ, ਹੁਣ ਥੋੜੇ ਦਿਨ ਵਿਆਹ 'ਚ ਰਹਿ ਗਏ, ਬੁਲਾ ਲਾ ਨਾ ਫਿਰ, ਸਾਡਾ ਆਈਆਂ ਦਾ ਕੀ ਫਾਇਦਾ ਹੋਇਆ?
ਨਹੀਂ, ਫੇਰ ਉਹ ਕੀ ਹੋਇਆ ਨਾ, ਉਹਦੀ ਭੂਆ ਕਹਿੰਦੀ ਨਹੀਂ ਤਾਂ ਕਹਿੰਦਾ ਪੰਜ ਸੱਤ ਬਿਸਤਰੇ ਕਰੀ ਬੈਠੀ ਸੀ ਉਹ ਵਧੀਆ, ਨਾਲੇ ਕਹਿੰਦੀ ਮੈਂ ਪੰਜ ਸੂਟ ਦੇ ਦੂੰ, ਪਰ ਆਪਦੇ ਪਸੰਦ ਦੇ ਲੈ ਜੀ ਖਰੀਦ ਕੇ।
ਅੱਛਾ।
ਮੈਂ ਕਿਹਾ ਚੱਲ ਫਿਰ ਤਾਂ ਬਾਹਲੇ ਨੇੜੇ ਲੱਗ ਜਾਣਗੇ ਦਿਨ, ਫਿਰ ਤਾਂ ਜਾਇਆ ਨਹੀਂ ਜਾਣਾ। ਮੈਂ ਕਿਹਾ ਤੂੰ ਹੁਣ ਆਪ ਵਗ ਜਾ ਭੱਜ ਕੇ।
ਅੱਛਾ।
ਤੇ ਕਹਿੰਦੀ ਚੱਲ ਵੀ ਮੰਮਾ ਮੈਂ ਲਾ ਆਉਂਦੀ ਇੰਨੇ ਕੁ ਦਿਨ।
ਚੱਲ ਭੂਆ, ਹੁਣ ਜਲਦੀ ਬੁਲਾ ਲਾ, ਸਾਨੂੰ ਵੀ ਐਂ ਤਾਂ ਔਖਾ ਜਿਹਾ ਹੋ ਜਾਊਗਾ ਰਹਿਣਾ।
ਹੋਰ ਹਾਂ, ਨਾ ਬਸ ਆ ਪੰਜ ਚਾਰ ਦਿਨ ਹੀ ਹੈ, ਫਿਰ ਆ ਜਾਊਗੀ ਉਹ।
ਚੱਲ ਫਿਰ ਭੂਆ, ਦੇਖਦੇ ਆਂ ਅੰਦਰ ਕੀ ਮਾਹੌਲ ਆ।
ਲੈ, ਮਾਹੌਲ ਕੀ, ਚਾਹ ਪਾਣੀ ਕਰਦੀ ਹੈ ਤੁਹਾਡੇ ਵਾਸਤੇ, ਆ ਜਾਓ।
ਅੰਦਰ ਹੀ ਪੀ ਲਾਂਗੇ ਭੂਆ।
ਹਾਂ, ਆ ਜਾਓ, ਆ ਜਾਓ। ਰੌਣਕਾਂ ਲੱਗ ਜਾਣਗੀਆਂ ਵਿਆਹ ਦੀਆਂ ਪਹਿਲੇ ਹੀ।
ਹੋਰ ਕੀ ਆ ਭੂਆ।
ਤੁਹਾਡੇ ਆ ਗਈਆਂ ਹੁਣ।
ਮੇਰਾ ਸਾਲਾ ਆਪਣੇ ਘਰਾਂ 'ਚ ਨਹੀਂ ਵੀ ਜਾਂਦਾ। ਓਏ ਓਏ, ਗੱਲ ਸੁਣ ਓਏ, ਸਾਡੇ ਘਰਾਂ 'ਚ ਨਹੀਂ ਕੀ ਕਰਦਾ ਓਏ, ਸਾਡੇ ਸਕਿਆਂ ਦੇ ਘਰ ਆ। ਲੈ ਵੀ ਮਿੱਤਰਾ, ਐਦੂ ਪਹਿਲਾਂ ਜੋ ਕੁਛ ਹੋ ਗਿਆ ਹੋ ਗਿਆ, ਐਦੂ ਬਾਅਦ ਆ ਤਿੰਨੇ ਗਲੀਆਂ 'ਚ ਨਾ ਵੜੀ, ਮੇਰੇ ਸਾਲੇ ਦੀਆਂ ਲੱਤਾਂ ਤੋੜ ਦੂੰ।
ਨਾਲੇ ਗੱਲ ਸੁਣ ਲੈ ਇੱਕ, ਜਿਹੜੀਆਂ ਆਹ ਕੁੜੀਆਂ ਆਈਆਂ ਨੇ ਨਾ, ਇਹ ਸਾਡੇ ਆਪਦੇ ਸਕਿਆਂ ਦੇ ਘਰਾਂ 'ਚ ਆਈਆਂ ਨੇ।
ਤੁਹਾਡੇ ਕਿਹੜੇ ਸਕੇ ਓਏ? ਤੁਸੀਂ ਦੋ ਤਾਂ ਟੋਟਰੂ ਹੋ।
ਉਹ ਸਾਡੇ ਕਿੰਦਰ ਕੇ ਐ।
ਉਹ ਉਹ ਕਿੰਦਰ ਕੇ ਵਿਆਹ ਨਾ ਗੁੱਡੀ ਦਾ, ਤਾਂ ਕਰਕੇ ਆਈਆਂ ਨੇ ਉਹ। ਤੇ ਹੁਣ ਆਹ ਤਿੰਨੇ ਗਲੀਆਂ 'ਚ ਨਾ ਤੂੰ ਹਿਸਾਬ ਲਾ ਲਈ ਜੇ ਕਿਤੇ ਦਿਸ ਗਿਆ।
ਯਾ ਮੇਰੀ ਗੱਲ ਸੁਣ ਲਾ, ਆ ਪਰਸੋਂ ਤੱਕ ਵਿਆਹ ਸਟਾਰਟ ਹੋ ਜੂ, ਅਸੀਂ ਦੋਨੇ ਭਾਈ ਮੇਨ ਪ੍ਰੀਹੇ ਆ ਉੱਥੇ, ਸਾਡੀ ਆ ਸਾਰੀ ਧਰਤੀ ਧਰਤੀ ਲੱਡੂ ਸਾਥੋਂ ਪੁੱਛ ਕੇ ਦੇਣਾ ਕਿਸੇ ਨੂੰ, ਤੇ ਹੋਰ ਹੀ ਨਾ ਜਾ ਜਾਂਦੀ ਹੋ ਜੇ ਤੇ ਕਿਤੇ ਤੇਰਾ ਕਤਲ ਕੁਤਲ ਹੋ ਜੇ।
ਹੂੰ
ਹੈ ਸਾਡੇ ਦਾ ਮੇਰਾ ਸੁਭਾਅ ਭੈੜਾ ਭਰਾਵਾ, ਮੈਥੋਂ ਮਰ ਨਾ ਜਾਵੇ, ਮੈਂ ਗੱਲਾਂ ਬਾਹਲੀਆਂ ਨਹੀਂ ਕਰ ਸਕਦਾ। ਮੇਰੇ ਬਾਰੇ ਦੱਸ ਦੇ ਇਹਨੂੰ ਮਾੜਾ ਜਿਹਾ। ਹੈ ਇਹ ਮੇਰਾ ਸਾਲਾ ਜਮਾ ਚੁੱਪ ਕਰਿਆ ਬੈਠਾ, ਮ- ਮੈਨੂੰ ਬੰਦਾ ਮੂਹਰਲਾ ਰੋਹ ਵਾਲਾ ਚਾਹੀਦਾ, ਇਹਨੂੰ ਮਰੇ ਨੂੰ ਮਾਰ।
ਹਾਂ ਬਾਈ, ਕੋਈ ਗੱਲ। ਲੈ ਬਾਈ, ਤੂੰ ਹੈਗਾ ਆਪਣੇ ਪਿੰਡ ਦਾ ਤੇ ਤੈਨੂੰ ਮੈਂ ਲਾਸਟ ਇੱਕੋ ਹੀ ਗੱਲ ਦੱਸ ਦੇਣਾ ਵੀ ਸਾਡੇ ਵਾਲੇ ਦਾ ਸੁਭਾਅ ਹੈਗਾ ਬੜਾ ਚੰਦਰਾ, ਇਹਨੇ ਖੂਹ ਤੇ ਲਿਜਾ ਕੇ ਨਾ ਤੈਨੂੰ ਐਡੇ ਐਡੇ ਟੋਟਿਆਂ ਦੇ ਵਿੱਚ ਵੱਢ ਦੇਣਾ।
ਉਹ ਜੇ ਹੁਣ ਆ ਕਿੰਦਰ ਕੇ ਵਿਆਹ ਗਾ, ਇਹਦਾ ਮਤਲਬ ਇਹ ਥੋੜੀ ਹੈ ਮੈਂ ਗਲੀ ਲੰਘਣੋਂ ਹਟ ਜਾ।
ਫੇਰ ਤਾਂ ਮੈਨੂੰ ਬਾਈ ਐਂ ਲੱਗਦਾ ਇਹਨਾਂ ਦੇ ਵਿਆਹ ਦੇ ਨਾਲ ਨਾਲ ਨਾ ਤੇਰਾ ਭੋਗ ਵੀ ਪਾਉਣਾ ਹੀ ਪੈਣਾ।
ਓਏ ਤੁਸੀਂ ਕਰ ਲਿਓ ਜਿਹੜਾ ਕੁਛ ਕਰਨਾ।
ਦੀਦੀ, ਬੋਰ ਹੋਈ ਜਾਂਦੇ ਆ, ਕੀ ਕਰੀਏ?
ਹੂੰ। ਨੀ ਭੂਆ ਤਾਂ ਸੂਟ ਲੈਣ ਵਾਗੀ, ਆ ਜਾ ਆਪਾਂ ਬੋਲੀਆਂ ਦੀ ਪ੍ਰੈਕਟਿਸ ਕਰਦੇ ਆਂ।
ਹਾਂ, ਇਹ ਕੰਮ ਠੀਕ ਹੈ।
ਤੂੰ ਪਾ ਬੋਲੀ।
ਨਹੀਂ, ਤੂੰ ਪਾ।
ਨਹੀਂ, ਤੂੰ ਪਾ।
ਤੂੰ ਵੱਡੀ ਹੈ ਨਾ ਮੈਥੋਂ।
ਚੱਲ ਮੈਂ ਪਾਉਣੀ ਬੋਲੀ, ਤੂੰ ਹੀ ਸੀ ਜਦ ਕਮਲੀ ਜੀ ਬੋਲੀ। ਆ ਪਾਉਣੀ ਆ ਆਪਾਂ ਇੱਥੇ ਜਦ ਆਈਆਂ ਵੀ ਅੰਨੀਆਂ ਭੂਆ ਕੋਲੇ ਆਈਆਂ ਆਈਆਂ ਬੋਲੀਆਂ 'ਚ।
ਚੱਲ ਫਿਰ ਪਾ। ਤੇ ਹੋਰ ਜੇ ਆਪਾਂ ਸਿੱਖਾਂਗੇ ਨਾ ਫਿਰ ਕੀ ਕਰਾਂਗੇ?
ਹਾਂ, ਆਪਾਂ ਮੈਂ ਪਾਉਣੀ ਆ। ਚੰਗਾ ਚੱਲ ਨੱਚੀ ਹੁਣ ਤੂੰ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਤੇਰੇ ਲੱਡੂ ਬਥੇਰੇ, ਜਾਂ ਨੱਚ ਬਰਾਬਰ ਮੇਰੇ ਪਤਾ।
ਆਹ ਕੁੜੀਆਂ ਨੇ ਤਾਂ ਰੌਣਕ ਲਾ ਲਈ।
ਬਾਈ ਆ ਗਿਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਬਾਈ ਠੀਕ ਆ?
ਠੀਕ ਹੈ। ਬੇਬੇ ਕਿੱਧਰ ਭੱਗ ਗਈ?
ਉਹਦਾ ਸੂਟ ਲੈਣ ਗਈ ਆ।
ਸੂਟ ਲੈਣ ਵਗ ਗਿਆ।
ਹਾਂ।
ਚੰਗਾ, ਪਾਣੀ ਪੂਣੀ ਲਿਆਓ।
ਹਾਏ, ਭੱਜ ਗਿਆ।